ਮੱਕੂ, ਬਿੱਲੀ ਬੂ ਕਿੱਥੇ ਆ? ਹੈਂ? ਇਹ ਮੱਕੋ, ਮਿਲੇ ਬੂ। ਜਾ ਉਹਨੂੰ ਬੁਲਾ ਕੇ ਲਿਆ। ਗਾਇਸ, ਦੇਖੋ ਇਹ ਕੀ ਹੋ ਗਿਆ। ਤੇ ਨਾ ਸਬਜ਼ੀ ਡੁੱਲ ਗਈ ਮੇਰੇ ਕੋਲ ਚਾਦਰ ਤੇ। ਮੈਂ ਖਾ ਰਿਹਾ ਸੀ ਸਬਜ਼ੀ, ਚਾਦਰ ਤੇ ਸਬਜ਼ੀ ਡੁੱਲ ਗਈ। ਤੇ ਮੈਂ ਪਾਣੀ ਮਾੜਾ ਗਿੱਲਾ ਹੀ ਹੋ ਗਿਆ ਸਾਰਾ, ਹੁਣ ਸੁੱਕਦਾ। ਪੱਖਾ ਵੈਸੇ ਲਾਇਆ ਹੋਇਆ, ਸੁੱਕਦਾ ਤੇ ਫਿਰ ਲੰਮੇ ਪੈਣਾ। ਡੈਡੀ ਹੁਣ ਗੁੱਸੇ ਨਾ ਹੋਣ। ਤੇ ਮੈਂ ਹੋ ਗਿਆ ਕੰਮ ਖਰਾਬ। ਤੇ ਗਾਇਸ, ਮੇਰੇ ਕੋਲ ਸਬਜ਼ੀ ਡੁੱਲ ਗਈ ਉੱਥੇ ਮੈਂ।
ਕਿੱਥੇ?
ਮੰਜੇ ਤੇ।
ਉੱਥੇ ਅੰਦਰ ਕਰਤਾ ਕੰਮ ਤੂੰ ਉੱਥੇ।
ਪਾਣੀ ਡੋਲਤਾ।
ਉਹਦੇ ਉੱਪਰ, ਅੱਛਾ, ਸਬਜ਼ੀ ਡੋਲ ਕੇ ਪਾਣੀ ਡੋਲਤਾ। ਸ਼ਾਬਾਸ਼।
ਸੁੱਕ ਜਾਣਾ, ਗਰਮੀ ਆ।
ਚੰਗਾ ਦਾਗ ਪਾਇਆ, ਪਰ ਦਾਗ ਨਾ ਤੇਰਾ ਪਾਪਾ ਲੱਥਣਾ।
ਖਾਧੇ ਚੌਲ, ਉਹ ਖਾਣੇ ਆ?
ਮੈਂ ਨਾਨੀ ਦਾ ਨਾਂ ਲਾਣੀ ਆ, ਪਿਓ ਦਾ ਵੀ ਕਿਤੇ ਨਾਂ ਲਾ ਦੇ, ਮੈਨੂੰ ਪੁੱਛ ਲੈ ਉੱਤੇ।
ਪੱਕਾ ਹੋਇਆ ਪਾਣੀ।
ਆਪ ਕਹਿੰਦੇ ਘੱਟ ਪਾ ਸਬਜ਼ੀ, ਕਿ ਹੋਰ ਕਿੰਨੀ ਘੱਟ ਪਾਣੀ ਉੱਤੇ?
ਪਾਈ ਦੀ ਆ ਮੀਟ ਸਬਜ਼ੀ।
ਮੈਂ ਖਾ ਅੜੀਏ। ਮੰਮਾ ਆਉਂਦੇ ਬੈਠ ਦੇ। ਪਤਾ ਨਹੀਂ ਪਤਾ ਲੱਗਦਾ। ਹਾਂਜੀ।
ਚੁੱਚੂ ਨਹੀਂ ਖਾਧਾ ਨੇ? ਚੁੱਚੂ ਨਹੀਂ ਖਾਧਾ? ਚੌਲ ਖਾ ਤੂੰ ਇਕੱਲੇ।
ਆਹੋ। ਨਹੀਂ, ਮੈਂ ਘਰ ਨਹੀਂ ਲੈ ਕੇ ਆਈ। ਨਹੀਂ, ਮੈਂ ਘਰ ਨਹੀਂ ਲੈ ਕੇ ਆਈ।
ਮੰਜਾ ਕਸਾ ਨਾਲ ਹੋ ਗਏ।
ਨਾ, ਨਾ ਪਲਾਟ, ਨਾ ਪਲੇਟ ਤੇ ਨਾ ਹੀ।
ਜੋ ਗੰਢ ਕੱਢੀ ਯਾਰ, ਤੇਰੀ ਕਸਮ।
ਅੱਛਾ, ਉਹ ਵਾਲੀ। ਉਹ ਤੇ ਰੱਖਿਆ।
ਇਹ ਗੰਢ ਨਿਕਲਣੀ ਨਹੀਂ ਤਾਂ।
ਠੀਕ ਹੈ।
ਪੱਖਾ ਵਾ ਬੰਦ ਕਰਤਾ ਮੈਂ। ਸੁੱਕਣੇ ਪਾਇਆ ਮੈਂ।
ਸੁੱਕਣੇ ਪਾਇਆ ਤੂੰ।
ਹਟ ਜਾਣਾ। ਐ ਬਹੁਤ ਹੋਇਆ। ਗਰਮੀ ਹਟ ਜਾਣਾ, ਗਰਮੀ ਨਾਲ।
ਠੀਕ ਹੈ।
ਐਦਾਂ ਲੱਗਦਾ ਪੋਟੀ ਕਿਧਰ ਹੁੰਦੀ ਹੈ ਨਾ। ਹੈ ਨਾ ਮਿਲੀ? ਮੇਰੇ ਕੋਲ ਵੀ ਸਬਜ਼ੀ ਡਿੱਗ ਗਈ ਮੀਟ ਦੀ। ਸਬਜ਼ੀ ਖਾਣ ਦੇ ਉਹ ਡੁੱਲ ਗਈ ਤੇ ਨਾਲੇ ਹੱਥੇ 'ਚ ਹੋ ਗਿਆ।
ਵਧੀਆ ਗੱਲ।
ਤੂੰ ਨਾ ਡੋਲਦੀ ਨੀ ਮੱਕੂ ਕਿਤੇ। ਬਾਹਰ ਖਾ। ਚੱਜ ਦਾ ਸੋਣਾ ਵੀ ਆ। ਮੈਨੂੰ ਕੀ ਬਣਿਆ ਐਡਮਿਸ਼ਨ ਦਾ?
ਮੈਂ ਜਾਣਾ ਸੋਮਵਾਰ।
ਤੂੰ ਅੱਜ ਚੱਲ ਗਿਆ ਆਂਦੀ, ਅੱਜ ਛੁੱਟੀ।
ਛੁੱਟੀ ਹੀ।
ਅੱਜ ਪਰਸ਼ੂਰਾਮ ਦਾ ਜਨਮ ਦਿਨ ਆ, ਛੁੱਟੀ।
ਮੈਂ ਜਾਣਾ ਸੀ ਪੱਕਾ ਹੀ ਤੇ ਆਏ ਸੀ ਕਿ ਅੱਜ।
ਆ ਸ਼ਹਿਰ ਸੁੰਨਸਾਨ ਪਈ, ਕੋਈ ਉਹ ਨਹੀਂ, ਬੱਸਾਂ ਵੀ ਖਾਲੀ।
ਆਹੋ, ਨਹੀਂ, ਸੋਮਵਾਰ ਜਾਣਾ।
ਮੈਂ ਬੱਸ ਸਟੈਂਡ ਤੇ ਉਹ ਹੁੰਦੀ ਆ ਰੌਣਕ ਮੇਲਾ।
ਸੋਮਵਾਰ ਜਾਣਾ।
ਫੇਰ ਢਿੱਲਾ ਹੋ ਜਾਣਾ।
ਮੇਰਾ ਪਹਿਲਾ ਪਜਾਮਾ ਵੀ ਏਦਾਂ ਹੀ ਫਟਿਆ ਸੀ।
ਹੈ ਨਾ ਲੱਗਿਆ?
ਨਾਲ ਹੀ ਅੜਕ ਉੜਕ ਗਏ।
ਨੁੱਕਰ ਨਾਲ।
ਆਹ ਦੇਖ ਕਿੰਨਾ ਤਿੱਖਾ ਹੈ ਇੱਥੋਂ।
ਤੇ ਸਲੋ ਵੀ ਤੇ ਮਾਸ ਵੀ ਸਲੋ ਹੁੰਦਾ ਇਹਦੇ ਨਾਲ।
ਆਹੋ, ਇੱਥੇ ਅੜਕਿਆ ਕਿਤੇ, ਪਤਾ ਨਹੀਂ ਕਿੱਥੇ। ਇਹ ਦੇਖ ਲੈ, ਦੰਦ ਖਿਚੋ ਗਈ।
ਨਾ ਪਜਾਮਾ ਦੂਸਰਾ ਨਾ ਤਾਂ ਕੇ।
ਇਹ ਮੇਰਾ ਵਰਦੀ ਵਾਲਾ ਆ।
ਉਹ ਦੁੱਧ ਉਬਲ ਗਈ। ਦੁੱਧ।
ਓਏ ਹੋਏ, ਕੁੱਤਿਆ ਦੇ ਮੂੰਹ ਚ ਟੁੰਡ ਪਾਇਆ।
ਤੁਸੀਂ ਉੱਧਰ ਗੱਲਾਂ ਲੱਗੇ ਤੇ ਦੁੱਧ ਉਬਲਦਾ ਕੋਲ। ਦੁੱਧ ਸਾਰਾ ਉਬਲ ਗਿਆ ਗਾਇਸ।
ਹੋ ਗਿਆ।
ਸਾਰਾ ਚੋ ਗਿਆ।
ਵਾਧਾ ਪਾਇਆ ਹੋਣਾ ਉਹਨਾਂ ਨੇ।
ਅੱਗੇ ਆ, ਅੱਗੇ ਆ ਜੀ ਬੜਾ ਹੀ ਉਹ ਅੱਧਾ ਥੱਲੇ ਡੁੱਲ ਗਿਆ ਸੀ।
ਪਾਇਆ ਹੋਣਾ ਉਹਨਾਂ ਨੇ।
ਕਿਹਨਾਂ ਨੇ?
ਦੁਕਾਨ ਵਾਲਿਆਂ ਨੇ।
ਰੇਵਾ ਵੱਧ ਪਾਉਣ ਦੀ।
ਅੱਛਾ।
ਉਹ ਪਾ ਲਓ ਪਾਣੀ ਹੁਣ। ਅੱਗੇ ਸਬਜ਼ੀ ਡੁੱਲ ਗਈ ਤੇ ਦੁੱਧ ਡੁੱਲ ਗਈ। ਸਨੀ ਦੇਵ ਦਾ ਪ੍ਰਕੋਪ ਅੱਜ।
ਤੇ ਬਹੁਤਾ ਸ਼ਨੀ ਦੇਵ ਦਾ ਪ੍ਰਕੋਪ ਆ ਗਿਆ।
ਖਾਲੀ ਤੇਰੀ ਆ। ਲੈ। ਖਾਲੀ ਆ, ਤੂੰ ਪੀਤੀ ਦੀ ਆ ਅੱਗੇ। ਛੇ ਦੇ ਫਿਰ ਪੂੜੀ ਕਹਿੰਦੀ ਥੋੜੇ ਦੇ। ਡਸਟਬਿਨ ਚ ਪਾ ਨਾ ਖਾਲੀ ਪੀਤੀ।
ਇੱਕ ਕਹਿੰਦਾ ਸ਼੍ਰੇਆ ਨਾਂ ਦੀ ਕੁੜੀ ਨੂੰ।
ਥੋੜੀ ਜਿਹੀ ਦਿਓ ਮੈਨੂੰ ਚਾਹ।
ਕੁੜੀ ਨੂੰ ਕਹਿੰਦਾ ਡੱਬੀ ਦੇ ਕੇ ਚੱਲ ਕਹਿੰਦਾ।
ਨਿੱਕੇ ਕੱਪ ਚ ਪਾ।
ਆਹੋ, ਤੇ ਆਈਸਕ੍ਰੀਮ ਖਾ ਕੇ।
ਪੀਵਾਂਗੇ ਚਾਹ, ਸ਼ਾਮੀ ਨਹੀਂ ਚਾਹ ਪੀਤੀ। ਤੇ ਇਦਾਂ ਲੱਗਣ ਡਿਆ ਕੁਛ ਮਿਸ ਹੋਣ ਡਿਆ, ਮਿਸ ਅੰਡਰਸਟੈਂਡਿੰਗ ਹੋਣ ਦੀ। ਨਹੀਂ, ਮੈਂ ਸ਼ਾਮੀ ਨੂੰ ਨਾ ਪੀਤੀ ਆ ਚਾਹ ਮੈਂ। ਅੱਜ ਮੀਂਹ ਬੜਾ ਤੇਜ਼ ਆਇਆ ਈ।
ਦੁਕਾਨ ਤੇ ਨਹੀਂ ਜਾਣਾ?
ਕਿਆ ਲੈਣਾ?
ਲੈਣਾ ਕੁਛ।
ਕੀ ਲੈਣਾ? ਦੱਸ।
ਹੈ ਮਿਲੀ?
ਮੈਂ ਇੱਕ ਲੈਣਾ ਲੋਹੇ ਦੀ ਦਾ।
ਅੱਜ ਇੱਧਰ ਆਇਆ ਸੀ ਮੀਂਹ ਸਾਡੇ ਇੱਧਰ? ਸਾਡੇ ਇੱਧਰ ਮੀਂਹ ਆਇਆ ਸੀ।
ਹੈਂ?
ਆਇਆ ਸੀ ਮਾੜੀ।
ਐਨ ਪਈ, ਐਨ? ਐਨ ਪਈ?
ਕੋਈ ਐਨ ਨਹੀਂ ਪਈ, ਵਰਖਾ ਵੀ ਇੰਨੀ ਨਹੀਂ ਪਈ।
ਹਨੇਰੀ ਤੇ ਉਹ ਬੜੇ ਝੁੱਲੇ।
ਹਨੇਰੀ ਸਿਰਫ ਆਈ ਮੰਮੀ।
ਥੋੜੀ ਪਾਇਓ।
ਤੁਹਾਡੇ ਇੱਧਰ?
ਸਾਡੇ ਤੇ ਉੱਧਰ ਸ਼ਹਿਰ ਤੇ ਬੜਾ ਸੀ।
ਹਵਾ। ਕਿੰਨੇ ਕੁ? ਅੱਛਾ, ਆਹੋ।
ਗਾਇਸ, ਲੱਤਾਂ ਨਾਲ ਖਾਰਸ਼ ਬਹੁਤ ਹੁੰਦੀ ਪਈ ਆ। 2-4 ਦਿਨ ਹੋਏ ਬਹੁਤ ਗਰਮੀਆਂ 'ਚ ਨਾ, ਗਰਮੀ 'ਚ ਤੁਹਾਨੂੰ ਪਤਾ ਹੀ ਆ। ਤੇ ਕਿ ਜ਼ਿਆਦਾ ਨਹੀਂ, ਨੋਰਮਲ ਹੀ ਹੁੰਦੀ ਪਈ ਆ, ਕਿ ਜ਼ਿਆਦਾ ਨਹੀਂ ਹੁੰਦੀ ਪਈ। ਤੇ ਸ਼੍ਰੇਆ ਲੱਗੀ ਰਹੀ ਚੌਲ ਖਾਣ ਕਿੰਨੇ ਚਿਰ ਦੀ। ਸ਼੍ਰੇਆ, ਤੇਰੇ ਕੋਲ ਚੌਲ ਨਹੀਂ ਖਲੋਣ ਕਿੰਨੇ ਚਿਰ ਦੇ, ਕਿੰਨੇ ਚਿਰ ਦੀ ਲੱਗੀ ਚੌਲ ਖਾਣ? ਕਿੰਨੇ ਚਿਰ ਦੀ ਲੱਗੀ ਦੀ ਆ ਖਾਣ? ਹੁਣ ਨਹੀਂ ਖਲੋਏ ਤੇਰੇ ਕੋਲ।
ਪਾਣੀ ਕਿੱਥੇ ਗਿਆ ਤੇਰਾ?
ਮੁਸਕ ਆਂਦੀ ਉਹ।
ਕਾਹਦੀ?
ਉਹ ਤੀ ਉੱਤੇ ਬਣਾਉਂਦੇ ਆ।
ਆ ਤੇ ਚਾਹ ਬਣੇ ਕਰਦੀ ਤਾਂ ਉਹਨੇ ਫਿਰ ਮੁਸ਼ਕ ਤੈਨੂੰ ਤੇਰਾ ਨੱਕ।
ਨਾਲ ਹੀ ਜੁੜ ਗਿਆ ਨਾ ਉਹਦੇ, ਉੱਤੇ ਅਰਚੀ ਦੁੱਧ ਪਾ ਦੇਣਾ।
ਮੁਸ਼ਕ ਆਏ ਕਰਦੀ।
ਸਾਰਿਆਂ ਦੇ ਉਹ ਪਤੀਲਾ ਜਿਹਾ ਸੜ ਗਿਆ ਨਾ।
ਇਹ ਪਾ ਸਾਡਾ ਲੱਗੇ ਦਾ ਬਲੌਗ ਬਣਾ।
ਕੀ? ਕੀ ਆ?
ਕੁਛ ਨਹੀਂ ਹੋਇਆ।
ਲੋ ਜੀ ਗਾਇਸ, ਬੈਗ ਥੋੜਾ ਨਾ ਲਿਆਂਦਾ ਤੇ ਤਣੀਆਂ ਖਰਾਬ ਕਰਤੀਆਂ ਮੈਂ ਇਹਨੇ ਸ਼੍ਰੇਆ ਨੇ। ਤੇ ਮੈਂ ਸਿੱਧੀ ਕਰਦਾ ਪਿਆ, ਸੈਟਿੰਗ ਕਰਦਾ ਪਿਆ ਥੋੜੀ ਜਿਹੀ। ਸੈਟਿੰਗ ਨਹੀਂ ਹੁੰਦੀ ਪਈ ਮੇਰੇ ਕੋਲ। ਤਣੀਆਂ ਨਾ ਟੇਢੀਆਂ ਮੇਢੀਆਂ ਹੋ ਗਈਆਂ ਤੇ ਨਾ ਪਾਉਣ 'ਚ ਵੀ ਅਜੀਬ ਜਿਹਾ ਲੱਗਦਾ ਫਿਰ। ਮੈਂ ਤਣੀਆਂ ਟੇਢੀਆਂ ਮੇਢੀਆਂ ਹੋ ਜਾਣ ਨਾ ਤੇ ਵਧੀਆ ਨਹੀਂ ਲੱਗਦਾ। ਮੈਂ ਤਣੀਆਂ ਦੀ ਸੈਟਿੰਗ ਕਰਦਾ ਪਿਆ, ਤਣੀਆਂ ਦੀ ਸੈਟਿੰਗ ਹੋ ਜੇ, ਲੈਵਲ ਹੋ ਜੇ ਨਾ ਤਣੀਆਂ ਦਾ ਵਧੀਆ ਤਰੀਕੇ ਨਾਲ। ਤੇ ਕਰਦਾ ਪਿਆ ਸੈਟਿੰਗ। ਤਣੀਆਂ ਸੈਟਿੰਗ ਕਰਨੀ ਬਹੁਤ ਹੀ ਮੁਸ਼ਕਿਲ ਹੈ, ਪਰ ਦੁਕਾਨਦਾਰ ਕਰਕੇ ਦੇ ਦਿੱਤੀ ਵਧੀਆ। ਇਹ ਦੇਖੋ ਥੋੜ੍ਹੀਆਂ ਨੀ। ਤੇ ਲੋ ਜੀ, ਫਾਈਨਲੀ ਤਣੀ ਮੈਂ ਸੈੱਟ ਕਰ ਹੀ ਲਈ, ਕਰ ਹੀ ਲਿਆ ਲੈਵਲ ਤਣੀ ਦਾ। ਇਹ ਵੇਖੋ, ਫਾਈਨਲੀ ਤਣੀ ਆਪੇ ਸੈੱਟ ਕਰ ਲਈ ਮੈਂ। ਇੱਦਾਂ ਨਾ ਲੈਵਲ ਨਹੀਂ ਹੁੰਦਾ ਪਿਆ, ਵਧੀਆ ਨਹੀਂ ਲੱਗਦੀ ਇੱਦਾਂ ਯਾਰ। ਬਾਹਰ ਜਾਂਗ ਲੈ ਕੇ ਤੇ ਟੇਢੀ ਮੇਢੀ ਤਣੀ ਕੀਤੀ ਦੀ। ਸ਼੍ਰੇਆ ਨੂੰ ਦਿੱਤਾ ਸੀ ਤੇ ਹੁਣ ਤਣੀਆਂ ਟੇਢੀਆਂ ਮੇਢੀਆਂ ਸਾਰੀਆਂ ਕਰਤੀਆਂ। ਤੇ ਹੁਣ ਮੈਂ ਲਾਇਆ 2-4 ਮਿੰਟ ਤੇ ਤਣੀ ਸੈੱਟ ਕੀਤੀ ਆ, ਲੈਵਲ ਕੀਤਾ ਤੇ ਪਹਿਲਾਂ ਮੈਂ ਰੋਟੀ ਰਾਟੀ ਪਾਉਣ ਨੂੰ ਲਿਆਇਆ ਮੈਂ ਤੇ ਟੇਬਲ ਟੂਬਲ ਪਾ ਕੇ ਦੇਦਾ, ਹੋਰ ਕੀ ਪਾਉਣਾ। ਬਾਕੀ ਪੈਸੇ ਪੂਸੇ ਜੇਬ 'ਚ ਪਾਣੇ ਹੁੰਦੇ ਆ। ਤੇ ਬਾਕੀ ਕਰ ਲਈ ਸੈਟਿੰਗ ਕਰੀ ਮੈਂ ਆਪੇ ਹੀ।